ਅੱਜ ਤੋਂ ਯਾਨੀ ਕਿ 1 ਨਵੰਬਰ 2025 ਤੋਂ ਆਧਾਰ ਕਾਰਡ ਅਤੇ ਬੈਂਕਿੰਗ ਨਾਲ ਜੁੜੇ ਕਈ ਮਹੱਤਵਪੂਰਨ ਨਿਯਮ ਬਦਲ ਗਏ ਨੇ। ਇਹ ਬਦਲਾਅ ਸਿੱਧਾ ਤੁਹਾਡੀ ਜੇਬ ਅਤੇ ਰੋਜ਼ਾਨਾ ਜ਼ਿੰਦਗੀ ਉੱਤੇ ਅਸਰ ਪਾਉਣ ਵਾਲੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਆਧਾਰ ਕਾਰਡ ਦੀ। UDIAI ਨੇ ਬੱਚਿਆਂ ਦੇ ਆਧਾਰ ਕਾਰਡ ਅਪਡੇਟ ਲਈ ਫੀਸ ਖਤਮ ਕਰ ਦਿੱਤੀ ਹੈ। ਹੁਣ 1 ਸਾਲ ਤੱਕ ਬੱਚਿਆਂ ਦੇ ਬਾਇਓਮੈਟ੍ਰਿਕ ਅਪਡੇਟ ਮੁਫਤ ਹੋਣਗੇ। ਹਾਲਾਂਕਿ ਬਾਲਗਾਂ ਨੂੰ ਨਾਮ, ਪਤਾ ਜਾਂ ਮੋਬਾਈਲ ਨੰਬਰ ਬਦਲਣ ਦੇ ਲਈ 75 ਤੇ ਬਾਇਓਮੈਟ੍ਰਿਕ ਅਪਡੇਟ ਦੇ ਲਈ 125 ਰੁਪਏ ਦੇਣੇ ਪੈਣਗੇ। ਦੂਜਾ ਵੱਡਾ ਬਦਲਾਅ GST system ਵਿੱਚ ਹੈ। ਹੁਣ ਪੁਰਾਣੇ 4 ਟੈਕਸ ਸਲੈਬ ਖਤਮ ਕਰਕੇ ਸਿਰਫ 2 ਸਲੈਬ ਹੀ ਰਹਿ ਜਾਣਗੇ, ਇੱਕ ਜ਼ਰੂਰੀ ਸਮਾਨ ਤੇ ਦੂਜਾ ਲਗਜ਼ਰੀ ਆਈਟਮਾਂ ਲਈ। ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਟੈਕਸ ਪ੍ਰਣਾਲੀ ਹੋਵੇਗੀ ਹੋਰ ਸਰਲ ਤੇ ਪਾਰਦਰਸ਼ੀ। ਬੈਂਕਿੰਗ ਖੇਤਰ ਦੇ ਵਿੱਚ ਵੀ ਵੱਡੀ ਰਾਹਤ। ਹੁਣ ਕਿਸੇ ਵੀ ਬੈਂਕ ਖਾਤੇ ਜਾਂ ਲਾਕਰ ਦੇ ਵਿੱਚ 4 ਤੱਕ ਨਾਮਜ਼ਦ ਵਿਅਕਤੀ ਜੋੜੇ ਜਾ ਸਕਦੇ ਨੇ, ਜਦੋਂ ਕਿ ਪਹਿਲਾਂ ਸਿਰਫ ਇੱਕ ਦੀ ਹੀ ਇਜਾਜ਼ਤ ਹੁੰਦੀ ਸੀ। ਪੈਨਸ਼ਨਰਾਂ ਲਈ ਲਾਈਫ ਸਰਟੀਫਿਕੇਟ ਜਮ੍ਹਾਂ ਕਰਨ ਦੀ ਆਖਰੀ ਮਿਤੀ 30 ਨਵੰਬਰ ਤੱਕ ਹੈ। ਇਹ ਕੰਮ ਜੀਵਨ ਪ੍ਰਮਾਣ ਪੋਰਟਲ ਜਾਂ ਫੇਸ ਐਪ ਰਾਹੀਂ ਘਰ ਬੈਠੇ ਆਨਲਾਈਨ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਯੂਨੀਫਾਈਡ ਪੈਨਸ਼ਨ ਸਕੀਮ ਸ਼ੁਰੂ ਕੀਤੀ ਹੈ। NPS ਤੋਂ UPS ਵਿੱਚ ਬਦਲਣ ਦੀ ਆਖਰੀ ਤਰੀਕ ਵੀ 30 ਨਵੰਬਰ ਹੈ। LPG cylinder ਦੀਆਂ ਕੀਮਤਾਂ ਵਿੱਚ ਵੀ ਹਲਕਾ ਬਦਲਾਅ ਹੋਇਆ ਹੈ। ਵਪਾਰਕ ਸਿਲੰਡਰ 5 ਰੁਪਏ ਸਸਤਾ ਹੋਇਆ ਹੈ, ਜਦਕਿ ਘਰੇਲੂ ਗੈਸ ਦੀ ਕੀਮਤ ਜਿਉਂ ਦੀ ਤਿਉਂ ਬਣੀ ਹੋਈ ਹੈ। ਤੇ ਆਖਰ ਦੇ ਵਿੱਚ SBI card ਯੂਜ਼ਰਾਂ ਲਈ ਨਵਾਂ ਨਿਯਮ, ਡਿਜੀਟਲ ਲੈਣ ਦੇਣ ਉੱਤੇ ਹੁਣ 1% ਸੇਵਾ ਚਾਰਜ ਲਾਗੂ ਹੋਵੇਗਾ, ਖਾਸ ਤੌਰ ਉੱਤੇ ਸਿੱਖਿਆ ਫੀਸ ਜਾਂ ਵੱਡੇ ਵਾਲਟ ਬਕਾਇਆ ਲਈ। ਕੁੱਲ ਮਿਲਾ ਕੇ ਨਵੰਬਰ ਦੀ ਸ਼ੁਰੂਆਤ ਨਾਲ ਹੀ ਇਹ 7 ਵੱਡੇ ਬਦਲਾਅ ਸਿੱਧੇ ਆਮ ਲੋਕਾਂ ਦੀ ਜ਼ਿੰਦਗੀ ਉੱਤੇ ਅਸਰ ਪਾਉਣ ਵਾਲੇ ਨੇ। ਅੱਜ ਤੋਂ ਯਾਨੀ ਕਿ 1 ਨਵੰਬਰ 2025 ਤੋਂ ਆਧਾਰ ਕਾਰਡ ਅਤੇ ਬੈਂਕਿੰਗ ਨਾਲ ਜੁੜੇ ਕਈ ਮਹੱਤਵਪੂਰਨ ਨਿਯਮ ਬਦਲ ਗਏ ਨੇ। ਇਹ ਬਦਲਾਅ ਸਿੱਧਾ ਤੁਹਾਡੀ ਜੇਬ ਅਤੇ ਰੋਜ਼ਾਨਾ ਜ਼ਿੰਦਗੀ ਉੱਤੇ ਅਸਰ ਪਾਉਣ ਵਾਲੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਆਧਾਰ ਕਾਰਡ ਦੀ। UDIAI ਨੇ ਬੱਚਿਆਂ ਦੇ ਆਧਾਰ ਕਾਰਡ ਅਪਡੇਟ ਲਈ ਫੀਸ ਖਤਮ ਕਰ ਦਿੱਤੀ ਹੈ। ਹੁਣ 1 ਸਾਲ ਤੱਕ ਬੱਚਿਆਂ ਦੇ ਬਾਇਓਮੈਟ੍ਰਿਕ ਅਪਡੇਟ ਮੁਫਤ ਹੋਣਗੇ। ਹਾਲਾਂਕਿ ਬਾਲਗਾਂ ਨੂੰ ਨਾਮ, ਪਤਾ ਜਾਂ ਮੋਬਾਈਲ ਨੰਬਰ ਬਦਲਣ ਦੇ ਲਈ 75 ਤੇ ਬਾਇਓਮੈਟ੍ਰਿਕ ਅਪਡੇਟ ਦੇ ਲਈ 125 ਰੁਪਏ ਦੇਣੇ ਪੈਣਗੇ। ਦੂਜਾ ਵੱਡਾ ਬਦਲਾਅ GST system ਵਿੱਚ ਹੈ। ਹੁਣ ਪੁਰਾਣੇ 4 ਟੈਕਸ ਸਲੈਬ ਖਤਮ ਕਰਕੇ ਸਿਰਫ 2 ਸਲੈਬ ਹੀ ਰਹਿ ਜਾਣਗੇ, ਇੱਕ ਜ਼ਰੂਰੀ ਸਮਾਨ ਤੇ ਦੂਜਾ ਲਗਜ਼ਰੀ ਆਈਟਮਾਂ ਲਈ। ਸਰਕਾਰ ਦਾ ਕਹਿਣਾ ਹੈ ਕਿ ਇਸ ਨਾਲ ਟੈਕਸ ਪ੍ਰਣਾਲੀ ਹੋਵੇਗੀ ਹੋਰ ਸਰਲ ਤੇ ਪਾਰਦਰਸ਼ੀ।
ਬੈਂਕਿੰਗ ਖੇਤਰ ਦੇ ਵਿੱਚ ਵੀ ਵੱਡੀ ਰਾਹਤ। ਹੁਣ ਕਿਸੇ ਵੀ ਬੈਂਕ ਖਾਤੇ ਜਾਂ ਲਾਕਰ ਦੇ ਵਿੱਚ 4 ਤੱਕ ਨਾਮਜ਼ਦ ਵਿਅਕਤੀ ਜੋੜੇ ਜਾ ਸਕਦੇ ਨੇ, ਜਦੋਂ ਕਿ ਪਹਿਲਾਂ ਸਿਰਫ ਇੱਕ ਦੀ ਹੀ ਇਜਾਜ਼ਤ ਹੁੰਦੀ ਸੀ। ਪੈਨਸ਼ਨਰਾਂ ਲਈ ਲਾਈਫ ਸਰਟੀਫਿਕੇਟ ਜਮ੍ਹਾਂ ਕਰਨ ਦੀ ਆਖਰੀ ਮਿਤੀ 30 ਨਵੰਬਰ ਤੱਕ ਹੈ। ਇਹ ਕੰਮ ਜੀਵਨ ਪ੍ਰਮਾਣ ਪੋਰਟਲ ਜਾਂ ਫੇਸ ਐਪ ਰਾਹੀਂ ਘਰ ਬੈਠੇ ਆਨਲਾਈਨ ਕੀਤਾ ਜਾ ਸਕਦਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਯੂਨੀਫਾਈਡ ਪੈਨਸ਼ਨ ਸਕੀਮ ਸ਼ੁਰੂ ਕੀਤੀ ਹੈ। NPS ਤੋਂ UPS ਵਿੱਚ ਬਦਲਣ ਦੀ ਆਖਰੀ ਤਰੀਕ ਵੀ 30 ਨਵੰਬਰ ਹੈ। LPG cylinder ਦੀਆਂ ਕੀਮਤਾਂ ਵਿੱਚ ਵੀ ਹਲਕਾ ਬਦਲਾਅ ਹੋਇਆ ਹੈ। ਵਪਾਰਕ ਸਿਲੰਡਰ 5 ਰੁਪਏ ਸਸਤਾ ਹੋਇਆ ਹੈ, ਜਦਕਿ ਘਰੇਲੂ ਗੈਸ ਦੀ ਕੀਮਤ ਜਿਉਂ ਦੀ ਤਿਉਂ ਬਣੀ ਹੋਈ ਹੈ। ਤੇ ਆਖਰ ਦੇ ਵਿੱਚ SBI card ਯੂਜ਼ਰਾਂ ਲਈ ਨਵਾਂ ਨਿਯਮ, ਡਿਜੀਟਲ ਲੈਣ ਦੇਣ ਉੱਤੇ ਹੁਣ 1% ਸੇਵਾ ਚਾਰਜ ਲਾਗੂ ਹੋਵੇਗਾ, ਖਾਸ ਤੌਰ ਉੱਤੇ ਸਿੱਖਿਆ ਫੀਸ ਜਾਂ ਵੱਡੇ ਵਾਲਿਟ ਬਕਾਇਆ ਲਈ। ਕੁੱਲ ਮਿਲਾ ਕੇ ਨਵੰਬਰ ਦੀ ਸ਼ੁਰੂਆਤ ਨਾਲ ਹੀ ਇਹ 7 ਵੱਡੇ ਬਦਲਾਅ ਸਿੱਧੇ ਆਮ ਲੋਕਾਂ ਦੀ ਜ਼ਿੰਦਗੀ ਉੱਤੇ ਅਸਰ ਪਾਉਣ ਵਾਲੇ ਨੇ।